ਸਤਿਨਾਮ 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 ਜੀ, ਵਾਹਿਗੁਰੂ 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 ਜੀ।
ਬਾਬਾ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਾਕੀ ਆਪਾਂ ਬਾਬਾ ਜੀ ਉਹਨਾਂ ਤੋਂ ਸਾਰਾ ਗੱਲਬਾਤ ਜਾਣਦੇ ਹਾਂ ਜੀ। ਜਿਹੜਾ ਇਹ ਨਗਰ ਕੀਰਤਨ ਕੱਢਿਆ ਗਿਆ ਜੀ, ਕਿਹੜੇ ਗੁਰਦੁਆਰਾ ਸਾਹਿਬ ਤੋਂ ਚੱਲਿਆ ਹੈ ਜੀ ਤੇ ਕੀ ਕਹਿਣਾ ਚਾਹੁੰਦੇ ਬਾਬਾ ਜੀ? ਦਿਓ ਥੋੜੀ ਜਿਹੀ ਜਾਣਕਾਰੀ ਜੀ ਜਿਹੜਾ ਅੱਜ।
ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸ੍ਰਿਸ਼ਟੀ ਦੀ ਚਾਦਰ, ਰਸਾਨੀ ਸ਼ਹਾਦਤ ਜੋ ਉਹਨਾਂ ਦਾ ਸ਼ਹੀਦੀ ਜੋੜ ਮੇਲਾ ਪਿੰਡ ਸਭਰਾ ਵਿਖੇ ਗੁਰਦੁਆਰਾ ਬਾਬਾ ਮਸੱਦਾ ਸਿੰਘ ਜੀ, ਬਾਬਾ ਕਾਹਨ ਸਿੰਘ ਜੀ ਦੇ ਅਸਥਾਨਾਂ ਤੋਂ ਮਹਾਰਾਜ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਅੰਦਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਰੇ ਨਗਰ ਦੀ ਪਰਿਕਰਮਾ ਕਰਨ ਸਤਿਗੁਰੂ ਸੱਚੇ ਪਾਤਸ਼ਾਹ ਜੀ ਚੜ੍ਹਦਾ ਹੋਇਆ ਬੋਲੇ ਆਪ ਪੈਜ ਰੱਖਿਓ ਆਪਣੇ ਨਾਮ ਦੀ। ਮਹਾਰਾਜ ਸੱਚੇ ਪਾਤਸ਼ਾਹ ਜਗਤ ਦੇ ਵਿੱਚ ਸਾਰੇ ਸੰਸਾਰ ਨੂੰ ਤਾਰਨ ਹਾਰੇ ਆ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਦਸਾਂ ਪਾਤਸ਼ਾਹੀਆਂ ਕੇ ਆਤਮ ਜੋਤ ਸਰੂਪ ਆ ਮਹਾਰਾਜ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਨਾਲ ਗੁਰੂ ਪਿਆਰੀਆਂ ਸੰਗਤਾਂ, ਗੁਰੂ ਕਾ ਖਾਲਸਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਤਾਰਦੇ ਹੋਏ ਸਾਰੇ ਨਗਰ ਦੀਆਂ ਪਰਿਕਰਮਾ ਕਰਕੇ ਫਿਰ ਆਪਣੇ ਆਸਣਾਂ ਤੇ ਆਉਣਗੇ। ਇਹ ਸ਼ਹੀਦੀ ਜੋੜ ਮੇਲਾ ਸਭਰਾ ਨਗਰ ਦੇ ਵਿੱਚ ਜੋ ਕਮੇਟੀ ਬਣੀ ਆ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਨਾਂ ਤੇ, ਉਹ ਕਮੇਟੀ ਦੇ ਨਾਲ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੇ ਨਗਰ ਦੀਆਂ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸ਼ਹੀਦੀ ਜੋੜ ਮੇਲਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾਂਦਾ, ਜੋ ਅੱਜ ਨਗਰ ਕੀਰਤਨ ਦੀ ਰਸਮ ਹੋਈ ਆ। ਕੱਲ੍ਹ ਨੂੰ ਮਹਾਰਾਜ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਸ੍ਰੀ ਅਖੰਡ ਪਾਠ ਸਾਹਿਬ ਜੀ ਦੋ ਪ੍ਰਾਰੰਭ ਆ, ਗੁਰਬਾਣੀ ਦੇ ਪ੍ਰਵਾਹ ਚੱਲ ਰਹੇ ਆ, ਉਹਨਾਂ ਦੇ ਭੋਗ ਪਾਏ ਜਾਣਗੇ। ਭੋਗ ਤੋਂ ਉਪਰੰਤ ਖੁੱਲ੍ਹੇ ਪੰਡਾਲਾਂ ਦੇ ਵਿੱਚ ਮਹਾਰਾਜ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋ ਜੀਵਨ ਤੇ ਉਹਨਾਂ ਦੀਆਂ ਕੁਰਬਾਨੀਆਂ ਦਾ ਇਤਿਹਾਸ ਰਾਗੀ ਸਿੰਘ, ਢਾਡੀ ਸਿੰਘ ਸਾਰੇ ਬੜੀ ਵਿਸਤਾਰ ਦੇ ਨਾਲ ਆਪ ਜੀ ਨਾਲ ਸਾਂਝਾ ਕਰਨਗੇ। ਸੰਗਤਾਂ ਨੂੰ ਬੇਨਤੀ ਆ ਭਾਈ, ਵੱਧ ਚੜ੍ਹ ਕੇ ਗੁਰੂ ਘਰ ਦੇ ਵਿੱਚ ਹਾਜ਼ਰੀਆਂ ਭਰੋ ਤੇ ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨਾਮੇ ਨਾਨਕ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ ਦਰ ਘਰ ਪਹੁੰਚ ਕਰਕੇ ਸਤਿਗੁਰੂ ਦੇ ਸੱਚੇ ਪਾਤਸ਼ਾਹ ਸ਼ਹੀਦੀ ਪੁਰਬ ਮਨਾ ਕੇ ਗੁਰੂ ਘਰੋਂ ਖੁਸ਼ੀਆਂ ਪ੍ਰਾਪਤ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਲ ਦਾ ਵੀ ਕਾਲ ਆ, ਜਿਹੜੀ ਮੌਤ ਦਾ ਵੀ ਜਿਹੜਾ ਮੌਤ ਆ, ਮਹਾਕਾਲ ਆ ਪਾਤਸ਼ਾਹ। ਤੇ ਮੈਂ ਇੱਕ ਬੇਨਤੀ ਕਰਾਂ, ਜਿਹੜਾ ਦਾਨ ਕਰਦਾ ਉਹਨੂੰ ਕਹਿੰਦੇ ਆ ਦਾਨੀ, ਜਿਹੜਾ ਪੰਥ ਤੇ ਤੁਰਦਾ ਉਹਨੂੰ ਕਹਿੰਦੇ ਆ ਉਹਨੂੰ ਕਹਿੰਦੇ ਆ ਪੁਜਾਰੀ, ਤੇ ਜਿਹੜਾ ਆਰਾਧਨਾ ਕਰਦਾ ਉਹਨੂੰ ਆਰਾਧੀ। ਚਲ ਵਰਤਿਆ ਮਹਾਕਾਲ ਕਾਲ ਕਾ ਕੀਤੀ। ਤੇ ਇੱਕ ਬੇਨਤੀ ਹੋਰ ਕਰਾਂ, ਕਈ ਕਹਿੰਦੇ ਆ ਜੀ ਅਖੇ ਕਾਲਕਾ ਨੂੰ ਆਰਾਧਿਆ, ਤੇ ਜੇ ਮੈਂ ਬੇਨਤੀ, ਇਹ ਮੇਰਾ ਨਿੱਜੀ ਵਿਚਾਰ ਆ, ਜੇ ਕਾਲਕਾ ਨੂੰ ਆਰਾਧਿਆ ਹੁੰਦਾ ਤੇ ਸ਼ਕਤੀਆਂ ਹੋਣੀਆਂ ਸੀ ਤਿੰਨ, ਇੱਕ ਪਰਮੇਸ਼ਰ, ਇੱਕ ਕਾਲਕਾ ਤੇ ਤੀਸਰਾ ਦੁਸ਼ਟ ਦਮਨ। ਪਰ ਗੁਰੂ ਕਲਗੀਧਰ ਜੀ ਨੇ ਅੱਗੇ ਜਾ ਕੇ ਬਚਨ ਵਰਤਿਆ, ਕਹਿੰਦੇ ਮਹਾਕਾਲ ਕਾਲਕਾ ਆਰਾਧੀ, ਇਹ ਵਿਧ ਕਰਤਾ ਤਪੱਸਿਆ ਭਇਓ ਦਵੈ ਤੇ ਇੱਕ ਰੂਪ ਹਵੈ ਗਏ। ਦੁਬਾਰਾ ਬਚਨ ਨੂੰ ਸੁਣਿਓ, ਉਥੇ ਮਹਾਰਾਜ ਸਾਹਿਬ ਜੀ ਨੇ ਬਚਨ ਵਰਤਿਆ ਵੀ ਦਵੈ ਤੇ ਇੱਕ ਰੂਪ ਹਵੈ ਗਇਓ। ਕਹਿੰਦੇ ਪਹਿਲਾਂ ਦੋ ਸਾਂ ਪਰਮੇਸ਼ਰ ਤੇ ਦੁਸ਼ਟ ਦਮਨ, ਫਿਰ ਦੋ ਤੋਂ ਇੱਕ ਹੋਏ। ਤੇ ਮੈਂ ਬੇਨਤੀ ਇਹ ਕਰਦਾ ਕਾਲਕਾ ਦੇ ਵਿੱਚੋਂ ਫਿਰ ਪਾਸੇ ਹੀ ਰਹਿ ਗਏ। ਇਸ ਵਾਸਤੇ ਕਾਲਕਾ ਦਾ ਇੱਥੇ ਕੋਈ ਜ਼ਿਕਰ ਨਹੀਂ। ਜਿਨ੍ਹਾਂ ਦੀ ਕਾਲਕਾ ਉਹਨਾਂ ਨੂੰ ਮੁਬਾਰਕ, ਜਿਨ੍ਹਾਂ ਦੀ ਕਾਲਕਾ ਉਹਨਾਂ ਦੇ ਧਰਮ ਨੂੰ ਮੁਬਾਰਕ, ਪਰ ਇੱਥੇ ਕੇਵਲ ਤੇ ਕੇਵਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਉਸ ਅਕਾਲ ਪੁਰਖ ਦੀ ਇਬਾਦਤ ਕਰ ਰਹੇ ਨੇ। ਤੇ ਕਿਹੜਾ ਪਰਬਤ ਆ ਜੀ? ਗੁਰੂ ਕਲਗੀਧਰ ਮਹਾਰਾਜ ਜੀ ਕਹਿੰਦੇ ਜਿੱਥੇ ਪਾਂਡਵਾਂ ਦੇ ਵੱਡਿਆਂ ਨੇ ਵੀ ਤਪ ਕੀਤਾ, ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ, ਇਹ ਵਿਧ ਕਰਤ ਤਪੱਸਿਆ ਭਇਓ ਦਵੈ ਤੇ ਇੱਕ ਰੂਪ ਹੈ ਗਇਓ। ਤੇ ਜ਼ਿਕਰ ਕਰਦੇ ਨੇ, ਕਹਿੰਦੇ ਉਹ ਪਹਾੜ ਹੈ ਕਿਹੜਾ? ਸਪਤ ਸਰਿੰਗ ਤੈ ਨਾਮ ਕਹਾਵਾ, ਸਪਤ ਮਾਨੇ ਸੱਤ, ਸਰਿੰਗ ਮਾਨੇ ਚੋਟੀਆਂ। ਕਹਿੰਦੇ ਜਿਹੜੇ ਪਹਾੜ ਦੀਆਂ ਸੱਤ ਚੋਟੀਆਂ ਨੇ ਤੇ ਪੰਡ ਰਾਜ ਜਹ ਜੋਗ ਕਮਾਵਾ। ਜਿੱਥੇ ਪਾਂਡਵਾਂ ਦੇ ਵੱਡਿਆਂ ਨੇ ਵੀ ਤਪ ਕੀਤਾ, ਉਸ ਪਹਾੜ ਦੇ ਉੱਪਰ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਬੰਦਗੀ ਕਰ ਰਹੇ ਨੇ। ਇੱਥੇ ਕੇਵਲ ਇੱਕ ਕਵਿਤਾ ਦੀ ਸਾਂਝ ਆਪ ਜੀ ਨਾਲ ਪਾਉਣੀ ਆ। ਉਹ ਹੁਣ ਕਵਿਤਾ ਕਿਹੜੀ ਆ ਕਿ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਜਦੋਂ ਪਰਮੇਸ਼ਰ ਦੀ ਬੰਦਗੀ ਕਰ ਰਹੇ ਨੇ ਤੇ ਉਸ ਪਹਾੜ ਦਾ ਸਾਰਾ ਨਕਸ਼ਾ ਆ।
ਕਿਵੇਂ ਉਥੋਂ ਜਲ ਵਹਿ ਰਿਹਾ, ਕਿਵੇਂ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੁਸ਼ਟ ਦਮਨ ਦੇ ਰੂਪ ਵਿੱਚ ਉਥੇ ਚੌਂਕੜਾ ਲਾ ਕੇ ਪਰਮੇਸ਼ਰ ਨੂੰ ਸਿਮਰ ਰਹੇ ਨੇ, ਕਿਵੇਂ ਉਥੇ ਆਨੰਦ ਵਰਸ ਰਿਹਾ, ਬਨਸਪਤੀ ਕਿਵੇਂ ਖੁਸ਼ੀਆਂ ਤੇ ਝੂਮ ਰਹੀ ਆ, ਕਿਵੇਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਉਹ ਸਾਰਾ ਨਕਸ਼ਾ ਆ ਦੁਸ਼ਟ ਦਮਨ ਦੇ ਰੂਪ ਦੇ ਵਿੱਚ, ਜਿਵੇਂ ਗੁਰੂ ਕਲਗੀਧਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੇਮਕੁੰਟ ਦੇ ਪਰਬਤ ਤੇ ਤਪੱਸਿਆ ਕੀਤੀ, ਆਰਾਧਨਾ ਕੀਤੀ, ਉਹ ਸਮੇਂ ਦੇ ਸਾਰੇ ਸੀਨ ਨੂੰ ਐਵੇਂ ਦੇ ਸਾਥੀਆਂ ਪਾਸੋਂ
ਪਾਂਡਵਾਂ ਨੇ ਬੈਠ ਜਿੱਥੇ ਜੋਗ ਸਾਧਿਆ, ਇੱਕ ਮਨ ਹੋ ਕੇ ਪ੍ਰਭੂ ਨੂੰ ਆਰਾਧਿਆ।
ਸੌਦੇ ਕੀਤੇ ਪਾਂਡਵਾਂ ਨੇ ਸੱਚ ਦੇ ਖਰੇ, ਤਪ ਦੁਸ਼ਟ ਦਮਨ ਹਿਮ ਕੁੰਡ ਤੇ ਕਰੇ।
ਹਾਂ, ਚੋਟੀਆਂ ਚੁਫੇਰੇ।
ਇਹ ਜ਼ਿਕਰ ਕਰਿਆ। ਇਹਦੋਂ ਅਗਲੇ ਬਚਨ ਅਗਲੇ ਪੜਾਅ ਤੇ ਸਾਂਝੇ ਕਰਾਂਗੇ। ਗਲਤੀਆਂ ਭੁੱਲਾਂ ਦੀ ਖਿਮਾ। ਗੱਜ ਕੇ ਆਖੋ ਜੀਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਜਥੇ ਨੂੰ ਮਾਇਆ ਭੇਜੀ ਹੈ, ਲੰਗਰ ਵਿੱਚ ਹਿੱਸੇ ਪਾਏ ਹਨ। ਸਵਰਗਵਾਸੀ ਸਰਦਾਰ ਹਜ਼ਾਰਾ ਸਿੰਘ ਜੀ ਦੇ ਪਰਿਵਾਰ ਵੱਲੋਂ ਦਸ ਰੁਪਈਏ, ਸਰਦਾਰ ਮੁਖਤਿਆਰ ਸਿੰਘ ਜੀ ਮਲਕਾ ਦਸ ਰੁਪਈਏ, ਗੁਪਤ ਦਾਨ ਪੰਜਾਹ ਰੁਪਈਏ, ਜਹੇਦਾਰ ਬਾਬਾ ਪ੍ਰਗਟ ਸਿੰਘ ਜੀ ਗੁਰੂ ਘਰ ਦੇ ਗਾਜੀ ਉਹਨਾਂ ਵੱਲੋਂ ਪੰਜਾਂ ਪਿਆਰਿਆਂ ਦੇ ਨਾਮ ਤੇ ਬੇਅੰਤ ਮਾਇਆ, ਸਰਦਾਰ ਗੁਰਬਖਸ਼ ਸਿੰਘ ਜੀ ਬੇਅੰਤ ਮਾਇਆ, ਸਵਰਗਵਾਸੀ ਸਰਦਾਰ ਮੰਗਲ ਸਿੰਘ ਜੀ ਚੇਅਰਮੈਨ ਉਹਨਾਂ ਦੇ ਸੁਪੁੱਤਰ ਸਰਦਾਰ ਗੁਰਵੰਤ ਸਿੰਘ ਜੀ ਠੇਕੇਦਾਰ ਗੁਰੂ ਕੇ ਲੰਗਰਾਂ ਵਿੱਚ ਪੰਜਾਹ ਰੁਪਈਏ, ਸਰਦਾਰ ਸੁੱਚਾ ਸਿੰਘ ਜੀ ਕੈਪਟਨ ਸਵਰਗਵਾਸੀ ਉਹਨਾਂ ਦੇ ਪਰਿਵਾਰ ਵੱਲੋਂ ਗੁਰੂ ਕੇ ਲੰਗਰਾਂ ਵਿੱਚ ਇੱਕ ਸੌ ਰੁਪਈਆ, ਸੂਬੇਦਾਰ ਪ੍ਰਗਟ ਸਿੰਘ ਜੀ ਪੰਜਾਹ ਰੁਪਈਏ।
ਹੋਰ ਜੀ ਸਾਹਿਬ ਜੀ।
ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਸਟੇਜ ਲਗਾਈ ਹੈ ਉਹਨਾਂ ਵੱਲੋਂ ਪੰਜਾਹ ਰੁਪਈਏ ਗੁਰੂ ਕੇ ਲੰਗਰਾਂ ਵਿੱਚ, ਪੰਜਾਹ ਰੁਪਈਏ ਜਥੇ ਨੂੰ। ਸਰਦਾਰ ਕਾਰਜ ਸਿੰਘ ਜੀ ਦੁਕਾਨਦਾਰ ਵੀਹ ਰੁਪਈਏ, ਸਰਦਾਰ ਸੁੱਚਾ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਦਸ ਰੁਪਈਏ, ਸਵਰਗਵਾਸੀ ਸਰਦਾਰ ਜਗੀਰ ਸਿੰਘ ਜੀ ਉਹਨਾਂ ਦੇ ਪਰਿਵਾਰ ਵੱਲੋਂ ਵੀਹ ਰੁਪਈਏ, ਸਰਦਾਰ ਲਖਬੀਰ ਸਿੰਘ ਜੀ ਪਾਰੋ ਵਾਲੀਏ ਦਸ ਰੁਪਈਏ, ਸਰਦਾਰ ਬਲਜੀਤ ਸਿੰਘ ਜੀ ਕਿਰਪਾਨਾਂ ਵਾਲੇ ਜੋ ਪੰਜਾਂ ਪਿਆਰਿਆਂ ਦੀ ਸੇਵਾ ਨਿਭਾ ਰਹੇ ਹਨ ਉਹਨਾਂ ਵੱਲੋਂ ਬੇਅੰਤ ਮਾਇਆ, ਕੁਲਦੀਪ ਸਿੰਘ ਜੀ ਆਮ ਆਦਮੀ ਪਾਰਟੀ ਵਾਲੇ ਬੇਅੰਤ ਮਾਇਆ, ਯੂ ਐਸ ਏ ਹੈਪੀ ਅਤੇ ਵੰਸ਼ਦੀਪ ਉਹਨਾਂ ਦੇ ਪਰਿਵਾਰ ਵੱਲੋਂ ਬੇਅੰਤ ਮਾਇਆ। ਗੁਰੂ ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ। ਪਿਆਰੀ ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ ਕਿ ਆਪ ਜੀਆਂ ਨੇ ਕੱਲ੍ਹ ਨੂੰ ਵੱਡੇ ਗੁਰਦੁਆਰਾ ਸਾਹਿਬ ਵਿਖੇ ਹਾਜ਼ਰੀਆਂ ਭਰਨ ਦੀ ਕਿਰਪਾਲਤਾ ਕਰਨੀ, ਗੁਰੂ ਕੇ ਲੰਗਰਾਂ ਦੇ ਹਿੱਸੇ ਪਾਉਣ ਦੀ ਕਿਰਪਾਲਤਾ ਕਰਨੀ।
ਵਾਹਿਗੁਰੂ।
ਸਰਬੱਤ ਸੰਗਤ ਗੁਰੂ ਘਰ ਦੀ ਹਾਜ਼ਰੀ ਆਪਾਂ ਇਸੇ ਤਰ੍ਹਾਂ ਬੜੇ ਪਿਆਰ ਸਤਿਕਾਰ ਦੇ ਨਾਲ ਸ਼ਾਮਾਂ ਤੱਕ ਭਰਨੀ ਹੈ। ਸਾਡੇ ਸਤਿਕਾਰਯੋਗ ਬਾਬਾ ਹਰਭਜਨ ਸਿੰਘ ਜੀ ਗੁਰੂ ਕੀ ਗੁਰਬਾਣੀ ਦਾ, ਗੁਰੂ ਕੇ ਸ਼ਬਦ ਨੂੰ ਮੱਥਾ ਟੇਕਦੇ ਹੋਏ ਬੇਅੰਤ ਹੀ ਮਾਇਆ ਭੇਜਦੇ ਆ। ਪਾਤਸ਼ਾਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ, ਸਰੀਰਕ ਦੇਹ ਅਰੋਗਤਾ ਦਾ ਦਾਨ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈਆਂ ਨੂੰ ਬੇਨਤੀ ਹੈ ਕਿ ਸਤਿਗੁਰੂ ਗ੍ਰੰਥ ਸਾਹਿਬ ਦੀ ਪਾਲਕੀ ਦੇ ਮਗਰ ਮਗਰ ਚੱਲਣ। ਭੈਣਾਂ ਨੂੰ ਬੇਨਤੀ ਹੈ ਕਿ ਨਗਰ ਕੀਰਤਨ ਵਾਲੀ ਟਰਾਲੀ ਜਿਹੜੀ ਆ, ਇਹਦੇ ਮਗਰ ਮਗਰ ਸਤਿਨਾਮ ਵਾਹਿਗੁਰੂ ਦਾ ਜਾਪ ਕਰਦੇ, ਸ਼ਬਦ ਸੁਣਦੇ, ਨਾਲ ਨਾਲ ਸਤਿਗੁਰੂ ਦੀਆਂ ਹਾਜ਼ਰੀਆਂ ਭਰਨੀਆਂ। ਹਾਂਜੀ।
ਬਹੁ ਸ਼ਾਸਤਰ ਬਹੁ ਸਿਮਰਤੀ
ਵਾਹਿਗੁਰੂ।
ਵੇਖੇ ਸਰਬ ਕੰਟੋਲ, ਪੂਜਤ ਨਾਹੀ ਹਰ ਹਰੇ ਨਾਨਕ ਨਾਮ ਬੋਲ।